ਹੁਸ਼ਿਆਰਪੁਰ ਵਿਖੇ ਆਮ ਆਦਮੀ ਪਾਰਟੀ ਤੋਂ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਐਮਪੀ Dr Raj Kumar ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ।
ਅ, ਦੇਖੋ, ਮੈਂ ਇਸ ਜਿੱਤ ਦਾ ਸਿਹਰਾ ਆਮ ਆਦਮੀ ਪਾਰਟੀ ਦੇ ਸਾਡੇ ਰਾਸ਼ਟਰੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਪੰਜਾਬ ਭਗਵੰਤ ਮਾਨ ਜੀ ਔਰ ਸਾਡੇ ਸਾਰੇ ਹਲਕਿਆਂ ਦੇ ਸਾਡੇ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਜਿੰਪਾ ਜੀ, ਸਾਡੇ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਔਰ ਸਾਡੇ ਸੰਗਠਨ ਤੋਂ ਸਾਡੇ ਡਿਸਟ੍ਰਿਕਟ ਇੰਚਾਰਜਸ, ਬਲਾਕ ਇੰਚਾਰਜਸ, ਫਿਰ ਸਾਰੇ ਸੰਗਠਨ ਦੇ ਵਲੰਟੀਅਰਸ ਔਰ ਸਾਰੇ ਸਾਥੀਆਂ ਨੂੰ ਔਰ ਜਿੰਨੇ ਸਾਡੇ ਵੋਟਰਸ, ਸਪੋਰਟਰਸ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਅ, ਤਨਦੇਹੀ ਦੇ ਨਾਲ ਇੰਨੀ ਗਰਮੀ ਦੇ ਵਿੱਚ ਅ, ਜੋ ਪ੍ਰਚਾਰ ਕੀਤਾ ਔਰ ਅ, ਇਸ ਪ੍ਰਚਾਰ ਦੇ ਸਦਕਾ ਜਿਹੜੀ ਅੱਜ ਜਿਹੜੀ ਵੱਡੀ ਜਿੱਤ ਮਿਲੀ ਹੈ, ਉਸ ਦੇ ਲਈ ਮੈਂ ਰੱਬ ਦਾ ਵੀ ਸ਼ੁਕਰਾਨਾ ਕਰਦਾ ਔਰ ਆਪਣੇ ਮਾਤਾ ਪਿਤਾ ਦਾ ਸ਼ੁਕਰਾਨਾ।